ਜਦੋਂ ਵੀ ਸਰਕਾਰ ਕੋਈ ਨਵਾਂ ਪ੍ਰੋਜੈਕਟ ਲੋਕ ਹਿੱਤ ਲਈ ਸ਼ੁਰੂ ਕਰਦੀ ਆ, ਤਾਂ ਜਦ ਤੱਕ ਉਹਦੇ ਸਾਰਥਕ ਨਤੀਜੇ ਨਹੀਂ ਆਉਂਦੇ, ਅਸੀਂ ਉਸ ਨੂੰ ਸਫਲ ਨਹੀਂ ਕਹਿ ਸਕਦੇ। ਪਰ ਜਦੋਂ ਗੱਲ SSF ਦੀ ਆਉਂਦੀ ਆ, ਸੜਕ ਸੁਰੱਖਿਆ ਫੋਰਸ ਦੀ, ਤਾਂ ਇਹਦੇ ਨਤੀਜੇ, ਸਾਰਥਕ ਨਤੀਜੇ ਬਹੁਤ ਜਲਦੀ ਲੋਕਾਂ ਨੇ ਦੇਖਣੇ ਸ਼ੁਰੂ ਕਰ ਦਿੱਤੇ ਨੇ। ਜੋ ਅੰਕੜੇ ਦੱਸਦੇ ਨੇ, ਪਿਛਲੇ ਇੱਕ ਮਹੀਨੇ ਦੇ ਵਿੱਚ ਇਸ SSF ਵੱਲੋਂ ਸੈਂਕੜੇ ਲੋਕਾਂ ਦੀਆਂ ਜਾਨਾਂ ਬਚਾ ਕੇ ਉਹਨਾਂ ਪਰਿਵਾਰਾਂ ਨੂੰ ਬਚਾਇਆ ਗਿਆ, ਉਹਨਾਂ ਲੋਕਾਂ ਨੂੰ ਜੋ ਸੜਕਾਂ ਤੇ ਹਾਦਸੇ ਹੋ ਗਏ ਸੀ, ਉਹਨਾਂ ਨੂੰ ਬਚਾਇਆ ਗਿਆ। ਅਜਿਹੀ ਲੜੀ ਦੇ ਵਿੱਚ ਇਹਨਾਂ ਨੂੰ ਹੋਰ ਅਪਡੇਟ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਮਾਡਰਨ ਮਸ਼ੀਨਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਰੇਂਜ ਅਫਸਰ ਇੰਸਪੈਕਟਰ ਰਾਮਕੇਸ਼ ਨੇ ਗੱਲਬਾਤ ਕਰਦੇ ਦੱਸਿਆ, ਸਰਕਾਰ ਵੱਲੋਂ ਜੋ ਤੇਜ਼ ਰਫ਼ਤਾਰ ਗੱਡੀਆਂ ਚੱਲਦੀਆਂ ਨੇ, ਉਹਨਾਂ ਤੇ ਨੱਥ ਪਾਉਣ ਦੇ ਲਈ ਅਮਰੀਕਾ ਤੋਂ ਜਿਹੜੀਆਂ ਮਸ਼ੀਨਾਂ ਮੰਗਾਈਆਂ ਨੇ, ਇਹ ਗੱਡੀ ਦਾ ਜਿਹੜਾ ਹੈ ਚਲਾਨ, ਜਿਹੜਾ ਤੇਜ਼ ਰਫ਼ਤਾਰ ਦਾ ਚਲਾਨ ਹੈ, ਉਹਦੇ ਵਿੱਚ ਨੋਟ ਕਰਨਗੀਆਂ, ਤਾਂ ਜੋ ਲੋਕ ਜੋ ਬਹਿਸਬਾਜ਼ੀ 'ਚ ਪੈਂਦੇ ਸੀ, ਜੋ ਲੋਕਾਂ ਨੂੰ ਲੱਗਦਾ ਸੀ ਵੀ ਅਸੀਂ ਸਲੋ ਜਾ ਰਹੇ ਹਾਂ, ਉਹਦਾ ਜਿਹੜਾ ਨਿਤਾਰਾ ਹੋਣਾ ਹੈ। ਆਟੋਮੈਟਿਕ ਮਸ਼ੀਨਾਂ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਤੇ ਕੰਮ ਕਰ ਰਹੀਆਂ ਨੇ, ਉਹ ਮੰਗਾ ਕੇ SSF ਨੂੰ ਦਿੱਤੀਆਂ ਗਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਲੋਕਾਂ ਨੂੰ ਸੜਕੀ ਹਾਦਸਿਆਂ ਤੋਂ ਬਚਾਉਣਾ ਅਤੇ ਲੋਕਾਂ ਨੂੰ ਰੋਡ ਸੇਫਟੀ ਬਾਰੇ ਦੱਸਣਾ ਇਸ SSF ਦਾ ਮੁੱਖ ਮੰਤਵ ਹੈ, ਤਾਂ ਜੋ ਬੇਸ਼ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਉਹਦੇ ਸੰਬੰਧ ਵਿੱਚ ਦੱਸਣਾ ਚਾਹਾਂਗਾ ਵੀ ਅੱਜ ਸਾਰੀ ਰੇਂਜ ਪਟਿਆਲਾ ਨੂੰ ਇਹ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਜਿਹੜੇ ਕੈਮਰੇ ਨੇ ਜਾਂ ਜਿਹੜੇ ਓਵਰ ਸਪੀਡ ਗੱਡੀਆਂ ਚਲਾ ਕੇ ਐਕਸੀਡੈਂਟ ਕਰਦੇ ਨੇ, ਉਹਨਾਂ ਦੀ ਜਿਹੜੀ ਉਹਨਾਂ ਕੈਮਰਿਆਂ ਸੰਬੰਧੀ, ਜਿਹੜੀਆਂ ਨਵੀਂ ਤਕਨੀਕ ਦੇ ਕੈਮਰੇ ਅਮਰੀਕਾ ਤੋਂ ਮੰਗਵਾਏ ਜਾ ਰਹੇ ਨੇ, ਉਹਨਾਂ ਦੀ ਟ੍ਰੇਨਿੰਗ ਦੀ, ਉਹਨਾਂ ਦੀ ਜਾਣਕਾਰੀ ਦੇਣ ਲਈ ਇੱਥੇ ਬੁਲਾਇਆ ਗਿਆ ਸਾਰਿਆਂ ਨੂੰ ਤੇ ਉਹ ਦਿੱਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਜਿਹੜੇ ਰਡਾਰਾਂ ਦੇ ਇਲਾਵਾ ਜਿਹੜੇ ਇਹਨਾਂ ਦੇ ਅਲਕੋਹਲ ਮੀਟਰ ਨੇ, ਉਹਨਾਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਤੇ ਇਹ ਸਾਰੇ ਰੇਂਜ ਦੇ ਮੁਲਾਜ਼ਮਾਂ ਨੂੰ ਬੁਲਾ ਕੇ, ਉਹ ਸਾਰੇ ਗੱਡੀਆਂ ਦੇ ਨਾਲ ਤੈਨਾਤ ਨੇ, ਉਹਨਾਂ ਨੂੰ ਬੁਲਾ ਕੇ ਇੱਥੇ ਪ੍ਰੋਪਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਕੰਪਨੀ ਵੱਲੋਂ ਜਿਹੜੇ ਨੁਮਾਇੰਦੇ ਬੁਲਾਏ ਹੋਏ ਨੇ, ਉਹ ਆਪਣੇ ਵੱਲੋਂ ਟ੍ਰੇਨਿੰਗ ਜਿਹੜੀ ਦੇ ਰਹੇ ਨੇ।
ਮਤਲਬ ਲੱਗਦਾ ਵੀ ਲੋਕਾਂ ਨੂੰ ਕੋਈ ਲੱਗਿਆ ਸੀ SSF ਕੀ ਹੈ, ਇਹਦੀ ਆਊਟਕਮ, ਇਹਦਾ ਕਿੰਨਾ ਕੁ ਪ੍ਰਾਪਤੀ ਹੋਈ ਹੈ, ਤੁਹਾਨੂੰ ਕੀ ਲੱਗਦਾ ਵੀ ਕਿੰਨੀ ਕੁ ਵਰਤੋਂ ਵਧੀਆ ਹੋਊਗੀ?
ਦੇਖੋ, ਬੜੀ ਮਾਣ ਦੀ ਗੱਲ ਹੈ ਪੰਜਾਬ ਸਟੇਟ ਲਈ, ਜੋ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ DGP ਸਾਹਿਬ ਦੇ ਉਦਮਾਂ ਨਾਲ, SSP ਸਾਹਿਬ, ADGP ਸਾਹਿਬ, ਉਹਨਾਂ ਨੇ ਬੜੀ ਵੱਡੀ ਇਸ ਗੱਲ ਦੇ ਉੱਤੇ ਮੱਲ ਮਾਰੀ ਹੈ ਵੀ ਜਿਨ੍ਹਾਂ ਨੇ ਇਸ ਚੀਜ਼ ਨੂੰ ਹੋਂਦ ਵਿੱਚ ਲਿਆ ਕੇ ਤੇ ਇਸ ਦੇ ਉੱਤੇ ਜਿੰਨੇ ਵੀ ਲੋਕ ਹਾਦਸੇ ਦੇ ਸ਼ਿਕਾਰ ਹੋ ਜਾਂਦੇ ਸੀ, ਉਹਨਾਂ ਨੂੰ ਚੱਕਣ ਵਾਲਾ ਕੋਈ ਨਹੀਂ ਸੀ ਹੁੰਦਾ। ਹੁਣ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਪਹੁੰਚ ਕੇ ਉੱਥੇ ਇਹਨਾਂ ਨੂੰ ਬਕਾਇਦਾ ਪ੍ਰੋਪਰ ਟ੍ਰੇਨਿੰਗ ਹੈ ਵੀ ਤੁਸੀਂ ਮਰੀਜ਼ ਨੂੰ ਕਿਵੇਂ ਚੱਕਣਾ, ਕਿਸ ਤਰ੍ਹਾਂ ਉਹਦੀ ਹੋਰ ਉਹਨੂੰ ਨੁਕਸਾਨ ਨਾ ਹੋ ਜਾਵੇ, ਉਹਦਾ ਬਚਾਅ ਕਿਵੇਂ ਕਰਨਾ, ਉਹਨੂੰ ਹਸਪੀਟਲ ਕਿਵੇਂ ਪਹੁੰਚਾਉਣਾ ਹੈ। ਉਹਦੇ ਲਈ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਹੋਣ ਕਰਕੇ ਇਹ ਜਿਹੜੇ ਨੇ ਬੜੇ ਤਰੀਕੇ, ਯੋਜਨਾਬੱਧ ਤਰੀਕੇ ਨਾਲ ਕੰਮ ਕਰਕੇ ਇਹ ਮਰੀਜ਼ਾਂ ਨੂੰ ਹਸਪੀਟਲ ਪਹੁੰਚਾ ਕੇ ਉਹਨਾਂ ਦੀ ਜਾਨ ਬਚਾ ਰਹੇ ਨੇ।